ਗੱਡੀ ਵਾਲਿਆਂ ਨੂੰ ਜਾਣਾ ਵਾ, ਬੱਸ ਆਉਣ ਵਾਲੀ, ਬੱਸ ਤੋਂ ਨਹੀਂ ਬੱਸ ਬਾਬਾ ਬੱਚਿਆਂ ਲਈ ਓਏ। ਬਾਬਾ ਇੱਧਰ ਆ ਗਏ, ਮੁੰਡਾ ਰਹਿ ਗਿਆ, ਇਹ ਤਾਂ ਲੱਗਾ ਪਿਆ। ਉਹ ਪਾਣੀ ਲੈਣ ਗਿਆ ਛੋਟੂ।
ਉਹਨੇ ਉਹਨਾਂ ਕਿਲੇ ਕਿਲੇ
ਲਾ ਲਾ ਲਾ।
ਇਹ ਫਿਰ ਕਿਹਨੂੰ ਕਹਿੰਦੇ ਆ? ਇੱਧਰ ਮਾਰ ਓਏ।
ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮੁੱਖ ਰੱਖਦੇ ਹੋਇਆਂ ਸਾਡੇ ਦੁਕਾਨਦਾਰ ਭਰਾਵਾਂ ਨੇ ਲੰਗਰ, ਦੁੱਧ ਦੇ ਲੰਗਰ ਦਾ ਪਹਿਲਾ ਉਪਰਾਲਾ ਕੀਤਾ, ਜੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਹੁਤ ਸਕਸੈਸਫੁਲ ਹੋਇਆ। ਔਰ ਜਿਹਦੇ ਵਿੱਚ ਸਾਡੇ ਮੇਨ ਸਰਪੰਚ ਸਾਹਿਬ ਸਰਦਾਰ ਹੰਸਾ ਸਿੰਘ ਜੀ, ਲੰਬੜਦਾਰ ਜੀ, ਪਵਨ ਕੁਮਾਰ ਜੀ, ਮੋਟਰਸਾਈਕਲ ਮਕੈਨਿਕ ਜੀ, ਆ ਸਾਡੇ ਫੌਜੀ ਸਾਹਿਬ, ਫੌਜੀ ਜਨਰਲ ਸਟੋਰ ਹਰਪਾਲ ਭਾਜੀ ਤੇ ਸਨੀ ਸਵੀਟ ਸ਼ੋਪ ਮੁਖਤਾਰ ਭਾਜੀ ਤੇ ਕੀ ਨਾਮ ਹੈ? ਬੱਬੂ ਭਾਜੀ ਕੱਪੜੇ ਵਾਲੇ ਤੇ ਦਸ ਮੈਡੀਕਲ ਤੇ ਕਲਸੀ ਮੈਡੀਕਲ ਸਟੋਰ, ਜਿਨ੍ਹਾਂ ਦਾ ਸਾਨੂੰ ਭਰਵਾਂ ਸਹਿਯੋਗ ਮਿਲਿਆ ਔਰ ਜਿਨ੍ਹਾਂ ਦੀ ਬਦੌਲਤ ਇਹ ਦੁੱਧ ਦਾ ਲੰਗਰ ਜਿਹੜਾ ਦੁਕਾਨ ਦੇ ਭਰਾਵਾਂ ਸਹਿਯੋਗ ਨਾਲ ਚਲਾਇਆ ਜਾ ਰਿਹਾ ਹੈ।
ਕੈਲਸੀ ਮੈਡੀਕਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ।
ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੀ ਯਾਦ ਵਿੱਚ ਇਹ ਪਹਿਲਾ ਲੰਗਰ ਅਸੀਂ ਸ਼ੁਰੂ ਕੀਤਾ ਦੁਕਾਨਦਾਰਾਂ ਵੀਰਾਂ ਨੇ, ਇਹ ਰਲ ਕੇ ਅਸੀਂ ਸ਼ੁਰੂ ਕੀਤਾ ਸਾਰੇ ਭਰਾਵਾਂ ਨੇ।
ਭਰਾਵਾਂ ਨੇ ਰਲ ਕੇ
ਮਹਾਰਾਜ ਦੁੱਧ ਦਾ ਲੰਗਰ ਅਸੀਂ ਸ਼ੁਰੂ ਕੀਤਾ ਮਾ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸ਼ਹੀਦੀ ਦਿਹਾੜੇ ਤੇ ਅੱਜ ਅਸੀਂ ਪਹਿਲਾ ਲੰਗਰ ਸ਼ੁਰੂ ਕੀਤਾ।
ਮਹਾਰਾਜ ਸੱਚੇ ਪਾਤਸ਼ਾਹ ਅੱਗੇ ਤੋਂ ਤਰੱਕੀਆਂ ਬਖਸ਼ੇ, ਹਰ ਸਾਲ ਕਰਨ ਦੀ ਆਗਿਆ ਬਖਸ਼ੇ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਹਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਦੀ ਸੇਵਾ 'ਚ ਸਾਰੀ ਸੰਗਤ ਲੱਗੀ ਆ। ਸਾਹਿਬਜ਼ਾਦਿਆਂ ਦੇ ਯਾਦ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਯਾਦ ਵਿੱਚ ਸਾਰੀ ਸੰਗਤ ਵੱਲੋਂ ਇੱਥੇ ਦੁੱਧ ਦਾ ਲੰਗਰ ਲਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ।
ਇਹ ਬਾਬਾ ਜੀ ਲੰਗਰ ਕਿੰਨਾ ਚੱਲ ਰਿਹਾ ਜੀ?
ਇਹ ਪਹਿਲਾ ਲੰਗਰ ਜੇ ਅਸੀਂ ਸ਼ੁਰੂ ਕੀਤਾ।
ਇਹ ਸਾਡੇ ਦੁਕਾਨਦਾਰ ਦੇ ਭਰਾਵਾਂ ਦੇ ਸਹਿਯੋਗ ਨਾਲ ਇਹ ਪਹਿਲਾ ਲੰਗਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਤੇ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਦੁੱਧ ਦਾ ਲੰਗਰ ਲਾਇਆ ਗਿਆ, ਜਿਸ ਵਿੱਚ ਮੁੱਖ ਸੇਵਾਦਾਰ ਸਰਦਾਰ ਸਰਪੰਚ ਸਾਹਿਬ, ਲੰਬੜਦਾਰ ਜੀ, ਸਰਦਾਰ ਹੰਸਾ ਸਿੰਘ ਜੀ,
ਮੁਖਤਾਰ ਭਾਜੀ, ਪਵਨ ਭਾਜੀ,
ਮੁਖਤਾਰ ਭਾਜੀ, ਪਵਨ ਭਾਜੀ ਤੇ ਸਾਡੇ
ਰਾਜਾ ਜੀ,
ਰਾਜਾ ਭਾਜੀ,
ਆ ਘੁੱਗੀ ਆਪਣੇ ਸ਼ਨੀ ਸਵੀਟ ਸ਼ੋਪ
ਰਾਜਾ।
ਸ਼ਰਮਾ ਭਾਜੀ।
ਘੁਮਾਣਾ ਤੋਂ, ਇਹਨਾਂ ਦੇ ਸਹਿਯੋਗ ਸਦਕਾ।